ਤੁਸੀਂ ਦੇਖ ਰਹੇ ਜੀ Max twenty four Punjab news channel। ਜੇ ਗੱਲ ਕਰ ਲਈਏ ਤਰਨਤਾਰਨ ਜ਼ਿਲ੍ਹੇ ਦੀ, ਤੇ ਜ਼ਿਲ੍ਹੇ ਦੇ ਅੰਦਰ ਨਗਰ ਕੌਂਸਲ ਦੀਆਂ ਇਲੈਕਸ਼ਨ ਜਿਹੜੀ ਆ ਅੱਜ ਹੋਣ ਜਾ ਰਹੀ ਹੈ, ਜਿੱਥੇ ਕਿ ਕਾਫੀ ਦੇਰ ਦੀ ਰਿਟ ਪਈ ਹੋਈ ਸੀ ਤੇ ਤਰਨਤਾਰਨ ਜ਼ਿਲ੍ਹੇ ਦੇ ਅੰਦਰ ਇਲੈਕਸ਼ਨ ਨਹੀਂ ਹੋ ਸਰੀ ਹੋ ਰਹੀ ਸੀ, ਜਿੱਥੇ ਕਿ ਅੱਜ ਆਮ ਆਦਮੀ ਪਾਰਟੀ ਦੇ ਲਾਲਜੀਤ ਸਿੰਘ ਭੁੱਲਰ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਹੈ ਹਰ ਵਾਰਡਾਂ ਚੋਂ ਜਿਹੜੇ ਉਮੀਦਵਾਰ ਆਮ ਆਦਮੀ ਪਾਰਟੀ ਦੇ ਇਲੈਕਸ਼ਨ ਜਿਹੜੇ ਲੜਨਗੇ, ਜਿੱਥੇ ਕਿ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਕੋਈ ਵੀ ਆਵੇ, ਕਿਸ ਵੀ ਪਾਰਟੀ ਦਾ ਹੋਵੇ, ਤੇ ਸਾਡੀ ਪਾਰਟੀ ਦੇ ਵਿੱਚ ਆ ਕੇ ਇਲੈਕਸ਼ਨ ਲੜ ਸਕਦਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜਾ ਵਾ ਵੱਡਾ ਜਿਹੜਾ ਵਾ ਇੱਕ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅ, ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਇਲੈਕਸ਼ਨ ਕੋਈ ਵੀ ਜਿਹੜਾ ਵਾ ਆਮ ਆਦਮੀ ਪਾਰਟੀ ਦੀ ਹਰ ਵਾਰਡ ਚੋਂ ਇਲੈਕਸ਼ਨ ਲੜ ਸਕਦਾ ਹੈ। ਆਮ ਆਦਮੀ ਪਾਰਟੀ ਦੀ ਇਲੈਕਸ਼ਨ ਜਿਹੜੀ ਆ ਜਿਹੜੀ ਆ ਬੜੇ ਅ, ਆਰਾਮ ਨਾਲ ਕਹਿੰਦਾ ਕਰਵਾਈ ਜਾਏਗੀ ਕਿ ਕੋਈ ਇਹੋ ਜਿਹਾ ਕੋਈ ਗੱਲਬਾਤ ਨਹੀਂ ਹੋਗੀ। ਹੁਣ ਆਓ ਮਿਲਦੇ ਹਾਂ ਲਾਲਜੀਤ ਸਿੰਘ ਭੁੱਲਰ ਨਾਲ, ਕੀ ਕਹਿੰਦੇ ਨਜ਼ਰ ਆਏ, ਆਓ ਮਿਲਾਉਂਦੇ ਹਾਂ ਉਹਨਾਂ ਦੇ ਨਾਲ।
ਅੱਜ ਤਰਨਤਾਰਨ ਸਰਦਾਰ ਕਸ਼ਮੀਰ ਸਿੰਘ ਸੋਹਲ ਸਾਡੇ ਇੱਥੋਂ ਐਮਐਲਏ ਨੇ, ਐਮਸੀ ਦੀਆਂ ਜਿਹੜੀਆਂ ਵੋਟਾਂ ਆਈਆਂ ਆ, ਉਹਦੇ ਸਬੰਧ ਦੇ ਵਿੱਚ ਜਿਹੜੇ ਸਾਡੀ ਪਾਰਟੀ ਦੇ ਉਮੀਦਵਾਰ ਆ, ਵਲੰਟੀਅਰ ਆ, ਉਹਨਾਂ ਨੇ ਐਪਲੀਕੇਸ਼ਨਾਂ ਦਿੱਤੀਆਂ। ਪੱਚੀ ਵਾਰਡਾਂ, ਹਰ ਵਾਰਡ ਦੇ ਵਿੱਚੋਂ ਚਾਰ, ਪੰਜ, ਤਿੰਨ ਉਮੀਦਵਾਰ ਨੇ ਸਾਡੀ ਪਾਰਟੀ ਦੇ। ਬੜਾ ਜੋਸ਼ ਆ ਤੇ ਸਾਰਿਆਂ ਨੇ ਇਹ ਵਾਅਦਾ ਕੀਤਾ ਵੀ ਜਿਹਨੂੰ ਵੀ ਇੱਕ ਬੰਦੇ ਨੂੰ ਟਿਕਟ ਦਓਗੇ, ਦੂਜੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਉਸ ਉਮੀਦਵਾਰ ਦਾ ਸਾਥ ਦੇਵਾਂਗੇ। ਤੇ ਸਾਰੇ ਸਾਥੀਆਂ ਨੂੰ ਇਹ ਵੀ ਵਿਸ਼ਵਾਸ ਹੈ ਵੀ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਿਸੇ ਦਾ ਹੱਕ ਨਹੀਂ ਰੱਖਦੀ। ਪਾਰਟੀ ਸਰਵੇ ਕਰਵਾ ਕੇ ਜਿਹਨੂੰ ਲੋਕ ਚਾਹਣਗੇ ਉਹਨੂੰ ਟਿਕਟ ਦਿੱਤੀ ਜਾਊਗੀ। ਤੇ ਕਈ ਵਾਰਡਾਂ ਦੇ ਵਿੱਚ ਕਈ ਸਾਥੀਆਂ ਨੇ ਆਪਸ ਦੇ ਵਿੱਚ ਵੀ ਸਹਿਮਤੀ ਕਰ ਲਈ ਹੈ, ਜਿੱਥੇ ਤਿੰਨ, ਚਾਰ, ਪੰਜ ਉਮੀਦਵਾਰ ਸੀ ਤੇ ਉਹਨਾਂ ਆਪ ਹੀ ਕਹਿਤਾ ਵੀ ਆਹ ਇੱਕ ਉਮੀਦਵਾਰ ਨੂੰ ਦੇ ਦਿਓ। ਸਾਡਾ ਮਕਸਦ ਆ ਆਮ ਆਦਮੀ ਪਾਰਟੀ ਦੇ ਹੀ ਨਗਰ ਕੌਂਸਲ ਬਣੇ, ਆਮ ਆਦਮੀ ਪਾਰਟੀ ਦਾ ਪ੍ਰਧਾਨ ਐਮਸੀ ਬਣਨ। ਤੇ ਸੈਂਕੜੇ ਐਪਲੀਕੇਸ਼ਨਾਂ ਆਈਆਂ ਪੱਚੀ ਵਾਰਡਾਂ ਚੋਂ, ਛਪੰਜਾ ਹਜ਼ਾਰ ਵੋਟਰ ਆ ਤੇ ਉਹ ਇਨਸਾਨ ਹੀ ਅੱਗੇ ਆਊਗਾ ਜਿਹਨੂੰ ਵਾਰਡ ਦੇ ਲੋਕ ਚਾਹਣਗੇ। ਸਰਵੇ ਅਨੁਸਾਰ ਉਮੀਦਵਾਰ ਦਿੱਤਾ ਜਾਊਗਾ ਤੇ ਬੜੀ ਸ਼ਾਨ ਨਾਲ ਛਪੰਜਾ ਦਾ ਛਪੰਜਾ ਹਜ਼ਾਰ ਵੋਟਰ ਆਮ ਆਦਮੀ ਪਾਰਟੀ ਦੇ ਹੱਕ 'ਚ ਭੁਗਤੂਗਾ। ਨਗਰ ਕੌਂਸਲ ਤਰਨਤਾਰਨ ਜਿਹੜੀ ਕਿ ਲੰਮੇ ਸਮੇਂ ਤੋਂ ਡਿਲੇ ਸੀ, ਕਿਸੇ ਕਾਰਨ ਕਰਕੇ ਹਾਈ ਕੋਰਟ ਦੇ ਵਿੱਚ ਮੈਟਰ ਸੀ, ਪੁਰਾਣੀਆਂ ਸਰਕਾਰਾਂ ਨੇ ਜੋ ਗਲਤ ਕੀਤਾ ਉਹਦਾ ਕਰਕੇ ਇਲੈਕਸ਼ਨ ਡਿਊ ਪਈ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਮਿਹਨਤ ਕਰਕੇ ਸਾਡੀ ਸਰਕਾਰ ਨੇ ਹਾਈ ਕੋਰਟ ਤੋਂ ਮਨਜ਼ੂਰੀ ਲੈ ਕੇ ਇਹ ਇਲੈਕਸ਼ਨ ਜਿਹੜੀ ਹੁਣ ਹੋਣ ਜਾ ਰਹੀ ਆ। ਲੋਕ ਫਤਵਾ ਦੇਣਗੇ ਤੇ ਲੋਕ ਸਿਆਣੇ ਵੀ ਆ, ਜਿਹਦੀ ਸਰਕਾਰ ਆ ਉਹਦੇ ਕੌਂਸਲਰ ਉਹਦਾ ਪ੍ਰਧਾਨ ਬਣੂਗਾ ਤੇ ਜਿਹੜਾ ਤਰਨਤਾਰਨ ਸ਼ਹਿਰ ਦਾ ਵਿਕਾਸ ਆ ਉਹ ਬਹੁਤ ਪੱਕੀ ਵਿਕਾਸ ਹੋਊਗਾ। ਚੰਗੇ ਲੋਕ ਅੱਗੇ ਆਉਣਗੇ ਆਮ ਘਰਾਂ ਚੋਂ, ਜਿਹੜੇ ਪਹਿਲਾਂ ਤਰਨਤਾਰਨ ਦੇ ਵਿੱਚ ਜਿਹੜੇ ਵੱਡਿਆਂ ਘਰਾਂ ਦੇ ਬਣਦੇ ਰਹੇ ਕੌਂਸਲਰ, ਪ੍ਰਧਾਨ, ਹੁਣ ਆਮ ਘਰਾਂ ਦੇ ਕੌਂਸਲਰ ਬਣਨਗੇ ਤੇ ਆਮ ਘਰਾਂ ਦਾ ਹੀ ਪ੍ਰਧਾਨ ਬਣੂਗਾ ਤਰਨਤਾਰਨ ਦਾ। ਗੁਰੂ ਦੀ ਨਗਰੀ ਆ, ਗੁਰੂ ਦੀ ਨਗਰੀ ਦਾ ਵਿਕਾਸ ਹੋਊਗਾ। ਬਾਕੀ ਸਾਡੇ ਸਾਰੇ ਸਾਥੀ ਜਿਹੜੇ ਕਮੇਟੀ ਦੇ ਵਿੱਚ ਆ, ਚੇਅਰਮੈਨ ਗੁਰਦੇਵ ਸਿੰਘ ਲਾਖਣਾ, ਚੇਅਰਮੈਨ ਗੁਰਵਿੰਦਰ ਸਿੰਘ ਬਹਿੜਵਾਲ ਸਾਹਿਬ, ਚੇਅਰਮੈਨ ਸਰਦਾਰ ਬਲਜੀਤ ਸਿੰਘ ਖਹਿਰਾ ਸਾਹਿਬ, ਗੁਰਦੇਵ ਸਿੰਘ ਜੀ ਸੰਧੂ ਸਾਹਿਬ, ਸਾਡੇ ਗੁਰਸੇਵਕ ਸਿੰਘ ਜੀ ਔਲਖ ਸਾਹਿਬ, ਅੰਗਦ ਸੋਹਲ ਜੀ, ਭੈਣ ਜੀ ਅੰਜੂ ਸ਼ਰਮਾ ਜੀ, ਅੰਜੂ ਵਰਮਾ ਜੀ ਤੇ ਹੋਰ ਵੀ ਜਿੰਨੇ ਸਾਥੀ ਆ, ਇਹਨਾਂ ਨਾਲ ਬਹਿ ਕੇ ਅੱਜ ਸਾਰਿਆਂ ਦੀਆਂ ਐਪਲੀਕੇਸ਼ਨਾਂ ਲੈ ਲਈਆਂ ਤੇ ਬਾਕੀ ਅਗਲਾ ਫੈਸਲਾ ਜਿਹੜਾ ਥੋੜੇ ਸਮੇਂ ਦੇ ਵਿੱਚ ਹੀ, ਇੱਕ ਦੋ ਦਿਨਾਂ ਦੇ ਵਿੱਚ ਹੀ ਪਾਰਟੀ ਹਾਈ ਕਮਾਂਡ ਜਿਹੜੀ ਆ ਇਹਨਾਂ ਦੀਆਂ ਟਿਕਟਾਂ ਜਿਹੜੀਆਂ ਅਨਾਉਂਸ ਕਰੂਗੀ। ਜਿਹੜੇ ਸਾਥੀਆਂ ਦੀਆਂ ਅਨਾਉਂਸ ਹੋਣਗੀਆਂ ਉਹਨਾਂ ਨੂੰ ਵੀ ਮੁਬਾਰਕਾਂ, ਜਿਹੜੇ ਰਹਿ ਗਏ ਉਹਨਾਂ ਨੂੰ ਹੋਰ ਅਹੁਦੇ ਮਿਲ ਜਾਣਗੇ, ਕਿਉਂਕਿ ਪਾਰਟੀ ਸਰਕਾਰ ਦੇ ਵਿੱਚ ਕੋਈ ਇੱਕ ਅਹੁਦਾ ਨਹੀਂ ਹੁੰਦਾ, ਬੜਾ ਕੁਝ ਹੁੰਦਾ। ਤੇ
ਭੁੱਲਰ ਸਾਹਿਬ, ਤੁਸੀਂ ਇਹ ਕਿਹਾ ਹੈ ਕਿ ਇੱਕ ਦੂਸਰੇ ਨਾਲ ਸਹਿਮਤ ਨੇ ਸਾਰੇ, ਫਿਰ ਇੰਨਾ ਸਮਾਂ ਕਿਉਂ ਲੱਗ ਰਿਹਾ ਹੈ ਇਹਨਾਂ ਉਮੀਦਵਾਰਾਂ ਦੀ ਸਿਲੈਕਸ਼ਨ ਕਰਨ?
ਸਮਾਂ ਵੇਖੋ, ਅੱਜ ਹੀ ਤੇ ਅਸੀਂ ਬੈਠੇ ਆ, ਦੋ ਘੰਟੇ ਹੋਏ ਆ ਅਜੇ ਐਪਲੀਕੇਸ਼ਨਾਂ ਲਈਆਂ, ਉਹਦੇ ਬਾਅਦ ਪਾਰਟੀ ਸਰਵੇ ਕਰਾਊਗੀ ਤੇ ਸਮਾਂ ਤੇ ਕੋਈ ਵੀ ਨਹੀਂ ਬਸ ਹੋ ਸਕਦਾ ਹੋ ਸਕ ਹਾਂ ਬਿਲਕੁਲ ਬਿਲਕੁਲ, ਕੱਲ ਨੂੰ ਹੀ ਹੋ ਸਕਦਾ ਪਾਰਟੀ ਸਰਵੇ ਕਰਾ ਕੇ ਤੇ ਪਾਰਟੀ ਉਮੀਦਵਾਰਾਂ ਨੂੰ ਉਮੀਦਵਾਰ ਲਾਉਣ ਦੇ, ਕੋਈ ਜ਼ਿਆਦਾ ਸਮਾਂ ਨਹੀਂ ਲੱਗੂਗਾ।
ਵੀਹ ਤਰੀਕ ਤੱਕ ਕਹਿੰਦੇ ਨੇ ਨਾਮਜ਼ਦਗੀ ਫਾਰਮ ਲੈ ਜਾਣੇ ਨੇ।
ਵਿਰੋਧੀ ਧਿਰਾਂ ਵਿਰੋਧੀ ਧਿਰਾਂ ਇਹ ਕਹਿ ਰਹੀਆਂ ਵਾ ਵੀ ਉਹਨਾਂ ਨੂੰ ਡਰ ਆ ਵੀ ਜਿਹੜੀ ਅਹ, ਸੱਤਾਧਾਰੀ ਪਾਰਟੀ ਆ ਉਹਨਾਂ ਦੇ ਕਾਗਜ਼ ਰੱਦ ਕਰਾ ਸਕਦੀ ਹੈ ਜਾਂ ਉਹਨਾਂ ਕਾਗਜ਼ ਦਾ ਅਹ, ਪਾੜ ਸਕਦੀ ਹੈ, ਜਿੱਦਾਂ ਕਿ ਇਲੈਕਸ਼ਨ ਹੋਈ ਆ ਪੰਚਾਇਤੀ ਇਲੈਕਸ਼ਨ, ਉਸ ਤਰ੍ਹਾਂ ਦੀ
ਦੇਖੋ, ਇਹ ਐਵੇਂ ਡਰੀ ਜਾਂਦੇ ਆ, ਇਹ ਡਰਦੇ ਆ ਆਪਦੀ ਹਾਰ ਤੋਂ। ਇਹ ਜਿਵੇਂ ਕਹਿੰਦੇ ਆ ਨਾ ਵੀ ਉੱਚੀ ਚੀਜ਼ ਨੂੰ ਖੂਨ ਲਾ ਕੇ ਸ਼ਹੀਦ ਬਣਨ ਦੀ ਕੋਸ਼ਿਸ਼ ਕਰਨ ਦੇ। ਇਹਨਾਂ ਨੇ ਆਪ, ਇਹਨਾਂ ਦੇ ਉਮੀਦਵਾਰਾਂ ਨੇ ਪੂਰੇ ਪੇਪਰ ਨਹੀਂ ਲਾਉਣੇ ਵੀ ਚਾਹ ਰਿਜੈਕਟ ਹੋ ਜਾਣ, ਕੋਈ ਕਿਸੇ ਦਾ ਪੇਪਰ ਅਸੀਂ ਰਿਜੈਕਟ ਨਹੀਂ ਕਰਾਉਣਾ। ਇਹ ਮੈਦਾਨ 'ਚ ਆ ਕੇ ਚੋਣ ਲੜਨ, ਕਿਸੇ ਨਾਲ ਕੋਈ ਅਸੀਂ ਪੱਖਪਾਤ ਨਹੀਂ ਕਰਨਾ। ਲੋਕਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣਾ। ਇੱਥੇ ਦੂਜੀਆਂ ਪਾਰਟੀਆਂ ਤੋਂ ਮੈਨੂੰ ਲੱਗਦਾ ਸਾਰੇ ਹੀ ਜਿਹੜੇ ਪੁਰਾਣੇ ਕੌਂਸਲਰ ਰਹੇ ਆ, ਸਾਬਕਾ ਤੇ ਮੌਜੂਦਾ, ਉਹ ਸਾਰੇ ਇੱਥੇ ਆ ਕੇ ਕਹਿੰਦੇ ਵੀ ਸਾਨੂੰ ਪਾਰਟੀ ਵੱਲੋਂ ਟਿਕਟ ਦਿਓ, ਅਸੀਂ ਤੁਹਾਡੇ ਵੱਲੋਂ ਲੜਦੇ ਆ। ਇਹਦੇ ਜਾਣ ਕੇ ਉਹਨਾਂ ਦੇ ਬਹਾਨੇ ਆ। ਹੋ ਸਕਦਾ ਤੁਹਾਨੂੰ ਵੀ ਪਤਾ ਹੋਵੇ ਵੀ ਇੱਥੋਂ ਐਮਸੀ ਜਿਹੜੇ ਪੁਰਾਣੀਆਂ ਰਵਾਇਤੀ ਪਾਰਟੀਆਂ ਦੇ ਹੋ ਕੇ ਗਏ ਆ, ਤੇ ਇਹ ਤੇ ਜਾਣ ਬੁੱਝ ਕੇ ਜਿਹੜੇ ਇਹਨਾਂ ਦੇ ਲੀਡਰ ਆ ਵੱਡੇ, ਉਹ ਇਹ ਬਹਾਨੇ ਬਣਾਉਂਦੇ ਆ। ਇਹਨਾਂ ਦੀ ਹਾਰ ਆ ਉਹ ਤੈਅ ਆ। ਲੋਕ ਜਿਹੜੇ ਆ ਪਹਿਲਾਂ ਉਹਨਾਂ ਕੋਲ ਬਦਲ ਨਹੀਂ ਹੁੰਦਾ ਕੋਈ, ਦੋ ਹੀ ਪਾਰਟੀਆਂ ਅਕਾਲੀ ਤੇ ਕਾਂਗਰਸ, ਉਹ ਇੱਕ ਵਾਰੀ ਉਹਨਾਂ ਨੂੰ ਪਾ ਦਿੰਦੇ, ਇੱਕ ਵਾਰੀ ਉਹਨਾਂ ਨੂੰ। ਹੁਣ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਦੋਂ ਤੋਂ ਲੋਕ ਸੰਤੁਸ਼ਟ ਨੇ। ਕੰਮ ਕੀਤੇ ਆਮ ਆਦਮੀ ਪਾਰਟੀ ਨੇ, ਲੋਕਾਂ ਦਾ ਛੇ ਸੌ ਯੂਨਿਟ ਬਿਜਲੀ ਦਾ ਮਾਫ ਕੀਤਾ, ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਆ। ਤੁਹਾਡੇ ਵੀ ਆਉਂਦੇ ਨੇ ਜ਼ੀਰੋ? ਜ਼ੀਰੋ ਆਉਂਦਾ ਕਿ ਨਹੀਂ ਆਉਂਦਾ? ਸਾਰਿਆਂ ਦਾ ਜ਼ੀਰੋ ਆਉਂਦਾ, ਉਹਦਾ ਫਾਇਦਾ ਮਿਲਿਆ। ਮਹੱਲਾ ਕਲੀਨਿਕ ਖੋਲ੍ਹੇ ਆ, ਦਵਾਈਆਂ, ਇਲਾਜ, ਟੈਸਟ ਫ੍ਰੀ ਹੁੰਦੇ ਪਏ ਆ। ਸਕੂਲ ਆਫ ਐਮੀਨੈਂਸ ਹਰ ਹਲਕੇ ਦੇ ਵਿੱਚ ਇੱਕ ਸਕੂਲ ਬਣਾਇਆ। ਹੋਰ ਵੀ ਪੜ੍ਹਾਈ ਦਾ ਸਿਸਟਮ ਇੰਨਾ ਵਧੀਆ ਕਰਤਾ, ਹਜ਼ਾਰਾਂ ਟੀਚਰ ਭਰਤੀ ਕੀਤੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਤੇ ਹਜ਼ਾਰਾਂ ਟੀਚਰ ਜਿਹੜੇ ਰੈਗੂਲਰ ਕੀਤੇ ਆ, ਜਿਹੜੇ ਕੱਚੇ ਟੀਚਰ ਰੱਖੇ ਪੁਰਾਣੀਆਂ ਸਰਕਾਰਾਂ ਨੇ।
ਤੇ ਉਹ ਬੀਬੀਆਂ ਨੂੰ ਬੱਸ ਦਾ ਸਫ਼ਰ ਬਿਲਕੁਲ ਫ੍ਰੀ ਆ। ਆ ਜਿਹੜਾ ਭੈਣਾਂ ਨੂੰ ਇੱਕ ਹਜ਼ਾਰ ਰੁਪਈਆ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਹਿਤਾ ਵੀ ਜਿਹੜਾ ਹੁਣ ਆ ਬਜਟ ਆਉਣਾ, ਉਸ ਬਜਟ ਦੇ ਵਿੱਚ ਅਸੀਂ ਭੈਣਾਂ ਵਾਸਤੇ ਉਹ ਪੈਸੇ ਰੱਖ ਲੈਣੇ ਆ। ਵੇਖੋ, ਇੱਕੋ ਵਾਰ ਸਰਕਾਰ, ਇੱਕੋ ਪਾਰਟੀ, ਜਿਹਨੇ ਜੋ ਕਿਹਾ ਉਹ ਕਰਕੇ ਵਿਖਾਤਾ। ਨਹੀਂ ਤੇ ਪੁਰਾਣੀਆਂ ਪਾਰਟੀਆਂ ਜਿਹੜੀਆਂ ਉਹ ਚੋਣ ਮੈਨੀਫੈਸਟੋ ਐਡਾ ਲੰਮਾ ਪਰਚੱਟੂ ਕੱਢ ਕੇ ਤੇ ਮੁੜ ਕੇ ਕੁਝ ਵੀ ਨਹੀਂ ਕਰਦੇ। ਜੇ ਪ੍ਰੈਸ ਵਾਲੇ ਭਰਾਵਾਂ ਨੇ ਵੀ ਸਵਾਲ ਕਰਨਾ ਤੇ ਅੱਗੋਂ ਜੇ ਕੈਪਟਨ ਸਾਹਿਬ ਹੋਣੇ ਜਾਂ ਬਾਦਲ ਸਾਹਿਬ ਹੋਣੇ, ਉਹਨਾਂ ਕਹਿਣਾ ਇਹ ਤੇ ਯਾਰ ਸਾਡਾ ਸਿਆਸੀ ਸਟੰਟ ਹੀ, ਵੋਟਾਂ ਲੈਣ ਲਈ ਕਈ ਕੁਝ ਕਹਿਣਾ ਪੈਂਦਾ। ਉਹਨਾਂ ਕੁਝ ਵੀ ਨਹੀਂ ਕੀਤਾ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਕਿਹਾ ਉਹ ਕਰਕੇ ਵਿਖਾਤਾ। ਲੋਕ ਕੰਮਾਂ ਨੂੰ ਪਹਿਲ ਦੇਣਗੇ, ਕੰਮਾਂ ਨੂੰ ਫਤਵਾ ਦੇਣਗੇ।
ਅਕਾਲੀ ਦਲ ਸਰਕਾਰ, ਅਕਾਲੀ ਦਲ ਦੇ ਬੰਦੇ ਵੀ ਖਲੋਤੇ ਆ, ਕਾਂਗਰਸ ਵਾਲੇ ਖਲੋਤੇ ਆ ਤੇ ਬੀਜੇਪੀ ਵੀ ਇਸ ਟਾਈਮ ਤੇ ਪੂਰੀ ਅਹ, ਖਲੋਤੀ ਹੋਈ ਹੈ। ਕੀ ਲੱਗਦਾ ਕਿਹਨੂੰ ਆਪਣਾ ਅਹ, ਤੇ ਕਿ ਵਿਰੋਧੀ ਕਹਿੰਦੇ ਹੋ ਜਾਂ ਕੀ ਲੱਗਦਾ ਕਿਹਨਾਂ ਮੁਕਾਬਲਾ ਹੋਏਗਾ?
ਵੇਖੋ, ਸਾਡਾ ਕੋਈ ਵਿਰੋਧੀ ਨਹੀਂਗਾ। ਸੱਚ ਦੀ ਲੜਾਈ ਜਿਹੜੀ ਝੂਠ ਨਾਲ, ਲੋਕ ਸੱਚ ਦਾ ਸਾਥ ਦੇਣਗੇ, ਆਮ ਆਦਮੀ ਪਾਰਟੀ ਨੂੰ ਜਿਤਾਉਣਗੇ। ਲੋਕਤੰਤਰ ਆ, ਕੋਈ ਵੀ ਬੰਦਾ ਇਲੈਕਸ਼ਨ ਲੜ ਸਕਦਾ, ਪਾਰਟੀਆਂ ਵੱਲੋਂ ਤੇ ਲੜਨੀ ਹੀ ਲੜਨੀ ਆ, ਆਜ਼ਾਦ ਵੀ ਖਲੋ ਸਕਦਾ। ਹੁਣ ਕੁਲਦੀਪ ਜੀ, ਤੁਸੀਂ ਵੀਹ ਵਾਰਡ ਤੋਂ ਕਿਹਾ ਵਾ ਵੀ ਮੇਰੀ ਦਾਅਵੇਦਾਰੀ ਆ, ਮੈਂ ਤੁਹਾਨੂੰ ਕਹਿੰਦਾ ਤੁਸੀਂ ਪੱਚੀ ਦੀਆਂ ਪੱਚੀ ਵਾਰਡਾਂ ਤੋਂ ਲੜੋ, ਆਜ਼ਾਦ ਲੜੋ ਤੇ ਵੋਟਾਂ ਤੁਹਾਨੂੰ ਵੀ ਪਾ ਦੇਣਗੇ ਲੋਕ। ਇਹ ਕਿਹੜੀ ਗੱਲ ਆ, ਹਰ ਬੰਦੇ ਦਾ ਹੱਕ ਆ, ਖਲੋਵੋ, ਇਲੈਕਸ਼ਨ ਲੜੋ ਤੇ ਇਹ ਤੇ ਲੋਕਾਂ ਨੇ ਫਤਵਾ ਦੇਣਾ। ਲੋਕਾਂ ਸਭ ਤੋਂ ਮੇਨ ਗੱਲ, ਲੋਕ ਸਰਕਾਰ ਨਾਲ ਜਾਣਗੇ, ਲੋਕਾਂ ਨੂੰ ਪਤਾ, ਸੰਗਤ ਨੂੰ ਪਤਾ ਕਿ ਸਰਕਾਰ ਹੀ ਕੰਮ ਕਰਾ ਸਕਦੀ ਆ। ਸਰਕਾਰ ਦੇ ਐਮਸੀ ਬਣਨਗੇ, ਪ੍ਰਧਾਨ ਬਣੂਗਾ ਤੇ ਤਰਨਤਾਰਨ ਸ਼ਹਿਰ ਜਿਹੜੀ ਗੁਰੂ ਦੀ ਨਗਰੀ ਆ, ਗੁਰੂ ਦੀ ਨਗਰੀ 'ਚ ਉੱਚ ਪੱਧਰੀ ਵਿਕਾਸ ਹੋਊਗਾ।
ਪੁਰਾਣੇ ਵਰਕਰਾਂ ਨੂੰ ਜ਼ਿਆਦਾ ਦਿੱਤਾ ਜਾਏਗਾ ਜਾਂ ਨਵੇਂ ਬੰਦੇ ਵੀ ਕੋਈ ਅਪੁਆਇੰਟ ਕੀਤੇ ਗਏ ਜਿਹਦੇ ਵਿੱਚ ਉਮੀਦਵਾਰੀ ਦਿੱਤੀ ਹੈ?
ਵੇਖੋ, ਸਭ ਤੋਂ ਪਹਿਲਾਂ ਤੇ ਜਿਹੜੀ ਪਹਿਲ ਆ ਉਹ ਪੁਰਾਣੇ ਵਲੰਟੀਅਰ, ਆਮ ਆਦਮੀ ਪਾਰਟੀ ਦੀ ਜਿਹੜੀ ਨੀਤੀ ਇਹੋ ਆ ਵੀ ਪੁਰਾਣੇ ਵਲੰਟੀਅਰ ਨੂੰ ਸੇਵਾ ਕਰਨ ਦਾ ਮੌਕਾ ਦਈਏ। ਬਹੁਤੇ ਪੁਰਾਣੇ ਵਲੰਟੀਅਰ ਹੀ ਆਉਣਗੇ ਜਿਹੜੇ ਡਿਜ਼ਰਵ ਕਰਦੇ ਆ, ਜਿਨ੍ਹਾਂ ਨੂੰ ਲੋਕ ਚਾਹੁੰਦੇ, ਜਿਹੜੇ ਲੋਕਾਂ ਦੇ ਕੰਮ ਕਰਦੇ ਆ।
ਸਰ, ਜਿਹੜੇ ਦੂਜੀਆਂ ਪਾਰਟੀਆਂ ਚੋਂ ਆਏ, ਉਹਨਾਂ ਨੂੰ ਵੀ ਟਿਕਟ ਮਿਲ ਸਕਦੀ ਹੈ?
ਵੇਖੋ, ਜਿਹੜਾ ਮਿਹਨਤੀ ਆ ਬੰਦਾ, ਦੂਜੀ ਪਾਰਟੀ ਥੋੜਾ, ਕੋਈ ਪਾਰਟੀ ਕੋਈ ਨਹੀਂ ਹੁੰਦੀ, ਬੰਦਾ ਚੰਗਾ ਹੋਣਾ ਚਾਹੀਦਾ। ਜੇ ਬੰਦਾ ਚੰਗਾ ਤੇ ਯਾਰ ਉਹਨੂੰ ਮੌਕਾ ਹਰ ਪਾਰਟੀ ਦਿੰਦੀ ਆ ਤੇ ਦੇਣਾ ਵੀ ਚਾਹੀਦਾ।